Should be punished.
ਨਹੀਂ, ਬਟ ਉਹ ਇਹ ਵੀ ਸਵਾਲ ਚੁੱਕ ਰਹੇ ਨੇ ਕਿ ਐਸਐਸਪੀ ਕਿਉਂ ਨਹੀਂ ਟ੍ਰਾਂਸਫਰ ਕੀਤੇ ਜਾ ਰਹੇ, ਕਿਉਂਕਿ ਪਹਿਲਾਂ ਐਸਐਸਪੀ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਐਫਆਈਆਰ ਕੀਤੀ ਗਈ, ਉਸ ਤੋਂ ਬਾਅਦ ਦੁਬਾਰਾ ਐਫਆਈਆਰ ਕੀਤੀ ਗਈ, ਫਿਰ ਦੇਰ ਰਾਤ ਦੁਬਾਰਾ ਐਡ ਕੀਤੇ ਗਏ ਨੇ ਨਾਂ, ਤਾਂ ਫਿਰ ਐਫਆਈ ਐਸਐਸਪੀ ਨੂੰ ਕਿਉਂ ਨਹੀਂ ਚੇਂਜ ਕੀਤਾ ਜਾ ਰਿਹਾ? ਟਰਾਂਸਪੇਰੈਂਸੀ ਤਾਂ ਤਾਂ ਬਣੇਗੀ ਜੇ ਐਸਐਸਪੀ ਨੂੰ ਚੇਂਜ ਕੀਤਾ ਜਾਏਗਾ।
ਸਰ, ਮੇਰੇ ਨਾਲੋਂ ਬੈਟਰ ਜ਼ਿਆਦਾ ਜੇ ਤੁਸੀਂ ਡੀਜੀਪੀ ਸਾਹਿਬ ਨੂੰ ਇਹ ਸਵਾਲ ਕਰੋ, ਕਿਉਂਕਿ ਲਾਅ ਐਂਡ ਆਰਡਰ ਤਾਂ ਉਹ ਦੇਖ ਰਹੇ ਆ।
ਹੂੰ
ਨ- ਨਾ ਤਾਂ ਮੈਂ ਬਦਲਣਾ, ਨਾ ਮੈਂ ਰੱਖਣਾ। ਇਹ ਤੁਸੀਂ ਗਲਤ ਬੰਦੇ ਨੂੰ ਕੁਐਸਚਨ ਪੁੱਟ ਅਪ ਕਰ ਰਹੇ ਹੋ।
ਹੂੰ ਨਹੀਂ, ਸਰਕਾਰ ਦਾ ਹਿੱਸਾ ਤਾਂ ਤੁਸੀਂ ਹੋ, ਹੈ ਨਾ?
ਸਰਕਾਰ ਦਾ ਨਹੀਂ, this is this is the ਨਹੀਂ ਨਹੀਂ sir, this is the matter of law and order.
ਵਿਧਾਨ ਸਭਾ 'ਚ ਸਵਾਲ ਚੁੱਕਿਆ ਜਾਏਗਾ, ਤੁਸੀਂ ਜਵਾਬ ਵੀ ਦੇ ਸਕਦੇ ਹੋ, ਪੁੱਛ ਵੀ ਸਕਦੇ ਹੋ। ਹੂੰ ਹੂੰ
ਉੱਥੇ ਉਹਨਾਂ ਨੇ ਦੇਖਣਾ, ਅਸੀਂ ਤਾਂ ਉਹਨਾਂ ਦੇ ਸਿੱਟੀ ਵੀ ਆ ਨਾ।
ਹੂੰ
ਸੀਐਮ ਦੇ ਦਾਇਰੇ 'ਚ ਚੀਜ਼ ਆਉਂਦੀ ਆ, ਸਿਵਲ ਦੇ ਵਿੱਚ ਚੀਫ ਸੈਕਟਰੀ ਸਾਹਿਬ ਨੂੰ ਲਾਉਣਾ ਤੇ ਪੁਲਿਸ ਦੇ ਵਿੱਚ ਡੀਜੀਪੀ ਸਾਹਿਬ ਨੂੰ ਲਾਉਣਾ।
ਹੂੰ ਹੂੰ ਹੂੰ
ਅੱਗੇ ਜਿਹੜੇ ਕੁਐਸਚਨਸ ਆ, they are responsible to answer that.
Sir ਸਾਹਿਬ, ਰਾਜਪਾਲ ਅ, ਦੇ ਭਾਸ਼ਣ ਦੀ ਗੱਲ ਕਰ ਲਈ।
ਹੂੰ
ਰਾਜਪਾਲ ਦੇ ਭਾਸ਼ਣ ਜਦੋਂ ਹੋ ਰਿਹਾ ਸੀ ਪਰਸੋਂ, ਉਦੋਂ ਵੀ ਵਿਰੋਧ ਬਹੁਤ ਕੀਤਾ ਗਿਆ ਕਾਂਗਰਸੀਆਂ ਵੱਲੋਂ ਤੇ ਅੱਜ ਵੀ ਕਾਂਗਰਸੀ ਉਹਦੇ ਆਲੇ ਦੁਆਲੇ ਚੱਲਦੇ ਹੋਏ ਨਜ਼ਰ ਆਉਣਗੇ ਕਿ ਇੱਕ ਫਾਲਸ ਡਾਕੂਮੈਂਟ ਹੈ, ਉਹ ਦੇ ਦਿੱਤਾ ਗਿਆ ਰਾਜਪਾਲ ਨੂੰ। ਰਾਜਪਾਲ ਨੇ ਕਸੀਦੇ ਪੜ੍ਹ ਦਿੱਤੇ ਸਰਕਾਰ ਦੇ, ਜਦ ਕਿ ਜ਼ਮੀਨ ਤੇ ਕੁਝ ਨਹੀਂ।
ਸਰ, ਮੈਂ ਨਾ ਰਾਜਪਾਲ ਸਾਹਿਬ ਦੇ ਭਾਸ਼ਣ ਤੋਂ ਬਾਅਦ ਸਾਰੀ A to Z book ਮੈਂ ਡਿਟੇਲ ਚ ਪੜ੍ਹੀ ਆ। ਤਕਰੀਬਨ ਤਕਰੀਬਨ ਜੋ ਰਾਜਪਾਲ ਸਾਹਿਬ ਕਹਿ ਕੇ ਗਏ ਆ, ਸਾਰੀਆਂ ਗੱਲਾਂ ਇਹ ਗਰਾਊਂਡ ਤੇ ਹੋਈਆਂ। ਠੀਕ ਆ, ਵਿਰੋਧੀਆਂ ਨੇ ਤਾਂ ਰੌਲਾ ਪਾਉਣਾ ਹੀ ਹੁੰਦਾ, ਇਹਨਾਂ ਨੇ ਪਾਉਣਾ ਹੀ should be punished.
ਨਹੀਂ, ਬਟ ਉਹ ਇਹ ਵੀ ਸਵਾਲ ਚੁੱਕ ਰਹੇ ਨੇ ਕਿ ਐਸਐਸਪੀ ਕਿਉਂ ਨਹੀਂ ਟ੍ਰਾਂਸਫਰ ਕੀਤੇ ਜਾ ਰਹੇ, ਕਿਉਂਕਿ ਪਹਿਲਾਂ ਐਸਐਸਪੀ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਪਹਿਲਾਂ ਐਫਆਈਆਰ ਕੀਤੀ ਗਈ, ਉਸ ਤੋਂ ਬਾਅਦ ਦੁਬਾਰਾ ਐਫਆਈਆਰ ਕੀਤੀ ਗਈ, ਫਿਰ ਦੇਰ ਰਾਤ ਦੁਬਾਰਾ ਐਡ ਕੀਤੇ ਗਏ ਨੇ ਨਾਂ, ਤਾਂ ਫਿਰ ਐਫਆਈ ਐਸਐਸਪੀ ਨੂੰ ਕਿਉਂ ਨਹੀਂ ਚੇਂਜ ਕੀਤਾ ਜਾ ਰਿਹਾ? ਟਰਾਂਸਪੇਰੈਂਸੀ ਤਾਂ ਤਾਂ ਬਣੇਗੀ ਜੇ ਐਸਐਸਪੀ ਨੂੰ ਚੇਂਜ ਕੀਤਾ ਜਾਏਗਾ।
ਸਰ, ਮੇਰੇ ਨਾਲੋਂ ਬੈਟਰ ਜ਼ਿਆਦਾ ਜੇ ਤੁਸੀਂ ਡੀਜੀਪੀ ਸਾਹਿਬ ਨੂੰ ਇਹ ਸਵਾਲ ਕਰੋ, ਕਿਉਂਕਿ ਲਾਅ ਐਂਡ ਆਰਡਰ ਤਾਂ ਉਹ ਦੇਖ ਰਹੇ ਆ।
ਹੂੰ
ਨ- ਨਾ ਤਾਂ ਮੈਂ ਬਦਲਣਾ, ਨਾ ਮੈਂ ਰੱਖਣਾ। ਇਹ ਤੁਸੀਂ ਗਲਤ ਬੰਦੇ ਨੂੰ ਕੁਐਸਚਨ ਪੁੱਟ ਅਪ ਕਰ ਰਹੇ ਹੋ।
ਹੂੰ ਨਹੀਂ, ਸਰਕਾਰ ਦਾ ਹਿੱਸਾ ਤਾਂ ਤੁਸੀਂ ਹੋ, ਹੈ ਨਾ?
ਸਰਕਾਰ ਦਾ ਨਹੀਂ, this is this is the ਨਹੀਂ ਨਹੀਂ sir, this is the matter of law and order.
ਵਿਧਾਨ ਸਭਾ 'ਚ ਸਵਾਲ ਚੁੱਕਿਆ ਜਾਏਗਾ, ਤੁਸੀਂ ਜਵਾਬ ਵੀ ਦੇ ਸਕਦੇ ਹੋ, ਪੁੱਛ ਵੀ ਸਕਦੇ ਹੋ। ਹੂੰ ਹੂੰ
ਉੱਥੇ ਉਹਨਾਂ ਨੇ ਦੇਖਣਾ, ਅਸੀਂ ਤਾਂ ਉਹਨਾਂ ਦੇ ਸਿੱਟੀ ਵੀ ਆ ਨਾ।
ਹੂੰ
ਸੀਐਮ ਦੇ ਦਾਇਰੇ 'ਚ ਚੀਜ਼ ਆਉਂਦੀ ਆ, ਸਿਵਲ ਦੇ ਵਿੱਚ ਚੀਫ ਸੈਕਟਰੀ ਸਾਹਿਬ ਨੂੰ ਲਾਉਣਾ ਤੇ ਪੁਲਿਸ ਦੇ ਵਿੱਚ ਡੀਜੀਪੀ ਸਾਹਿਬ ਨੂੰ ਲਾਉਣਾ।
ਹੂੰ ਹੂੰ ਹੂੰ
ਅੱਗੇ ਜਿਹੜੇ ਕੁਐਸਚਨਸ ਆ, they are responsible to answer that.
Sir ਸਾਹਿਬ, ਰਾਜਪਾਲ ਅ, ਦੇ ਭਾਸ਼ਣ ਦੀ ਗੱਲ ਕਰ ਲਈ।
ਹੂੰ।
ਰਾਜਪਾਲ ਦੇ ਭਾਸ਼ਣ ਜਦੋਂ ਹੋ ਰਿਹਾ ਸੀ ਪਰਸੋਂ, ਉਦੋਂ ਵੀ ਵਿਰੋਧ ਬਹੁਤ ਕੀਤਾ ਗਿਆ ਕਾਂਗਰਸੀਆਂ ਵੱਲੋਂ ਤੇ ਅੱਜ ਵੀ ਕਾਂਗਰਸੀ ਉਹਦੇ ਆਲੇ ਦੁਆਲੇ ਚੱਲਦੇ ਹੋਏ ਨਜ਼ਰ ਆਉਣਗੇ ਕਿ ਇੱਕ ਫਾਲਸ ਡਾਕੂਮੈਂਟ ਹੈ, ਉਹ ਦੇ ਦਿੱਤਾ ਗਿਆ ਰਾਜਪਾਲ ਨੂੰ। ਰਾਜਪਾਲ ਨੇ ਕਸੀਦੇ ਪੜ੍ਹ ਦਿੱਤੇ ਸਰਕਾਰ ਦੇ, ਜਦ ਕਿ ਜ਼ਮੀਨ ਤੇ ਕੁਝ ਨਹੀਂ।
ਸਰ, ਮੈਂ ਨਾ ਰਾਜਪਾਲ ਸਾਹਿਬ ਦੇ ਭਾਸ਼ਣ ਤੋਂ ਬਾਅਦ ਸਾਰੀ A to Z book ਮੈਂ ਡਿਟੇਲ ਚ ਪੜ੍ਹੀ ਆ। ਤਕਰੀਬਨ ਤਕਰੀਬਨ ਜੋ ਰਾਜਪਾਲ ਸਾਹਿਬ ਕਹਿ ਕੇ ਗਏ ਆ, ਸਾਰੀਆਂ ਗੱਲਾਂ ਇਹ ਗਰਾਊਂਡ ਤੇ ਹੋਈਆਂ। ਠੀਕ ਆ, ਵਿਰੋਧੀਆਂ ਨੇ ਤਾਂ ਰੌਲਾ ਪਾਉਣਾ ਹੀ ਹੁੰਦਾ, ਇਹਨਾਂ ਨੇ ਪਾਉਣਾ।